ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ, ਕਹੋ ਨਾਨਕ ਬਾਣ ਵਡਾਈਏ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਸਾਹਿਬ ਲੋੜਵੰਦ ਪਰਿਵਾਰਾਂ ਦੀਆਂ ਸੇਵਾਵਾਂ ਲੈਂਦੇ ਹਨ। ਤੁਸੀਂ ਜੋ ਦਸਵੰਧ ਦਿੰਦੇ ਹੋ, ਅਸੀਂ ਬਿਲਕੁਲ ਜਾਂਚ ਪਰਖ ਕਰਦੇ ਹਾਂ ਕਿ ਪਰਿਵਾਰ ਲੋੜਵੰਦ ਆ ਕਿ ਨਹੀਂ। ਜਦੋਂ ਲੋੜਵੰਦ ਪਰਿਵਾਰ ਹੁੰਦਾ, ਅਸੀਂ ਉਸ ਪਰਿਵਾਰ ਨੂੰ ਜਿਹੜੀ ਆ ਉਹ ਉਹਨਾਂ ਦੀ ਵੀਡੀਓ ਨਹੀਂ ਬਣਾਉਂਦੇ। ਉਸ ਵੇਲੇ ਅਸੀਂ ਤੁਹਾਨੂੰ ਬੇਨਤੀ ਕਰ ਦਿੰਦੇ ਹਾਂ ਸਿੱਧੀ ਕਿ ਤੁਸੀਂ ਦਸਵੰਧ ਭੇਜ ਦਿਓ। ਤੁਸੀਂ ਦਸਵੰਧ ਭੇਜਦੇ ਹੋ ਅਤੇ ਅਸੀਂ ਤੁਹਾਡਾ ਦਿੱਤਾ ਹੋਇਆ ਦਸਵੰਧ ਜਿਹੜਾ ਤੁਸੀਂ ਭੇਜਿਆ, ਉਹਦੇ ਵਿੱਚੋਂ ਪੰਜ ਸੂਟ, ਡਬਲ ਬੈੱਡ ਦੀਆਂ ਚਾਦਰਾਂ, ਇੱਕ ਸਿੰਗਲ ਬੈੱਡ ਦਾ ਜੋੜਾ ਹੈ, ਦੋ ਡਬਲ ਬੈੱਡ ਦੀਆਂ ਚਾਦਰਾਂ, ਇੱਕ ਤੌਲੀਆ ਤੇ ਆਹ 2000 ਰੁਪਈਆ ਭੈਣ ਨੂੰ ਅਸੀਂ ਫੜਾ ਦਿੱਤਾ ਹੈ। ਇਹ ਅਸੀਂ ਸੇਵਾ ਪਹੁੰਚਾ ਦਿੱਤੀ ਹੈ ਸਾਰੀ। 7500 ਰੁਪਏ ਦੀ ਸੇਵਾ ਟੋਟਲ ਹੋਈ ਹੈ। ਤੁਹਾਡਾ ਸੰਗਤ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਜੋ ਬੇਨਤੀ ਕਰਦੇ ਆ ਜਿਹੜੀ ਤੁਹਾਨੂੰ, ਉਹ ਤੁਸੀਂ ਬੇਨਤੀ ਨੂੰ ਮੰਨਦੇ ਜੇ ਅਤੇ ਤੁਸੀਂ ਸੇਵਾ ਭੇਜਦੇ ਜੇ। ਦਸਵੰਧ ਭੇਜਣ ਵਾਸਤੇ ਤੁਸੀਂ 9914490877 ਤੇ ਫੋਨ ਜਾਂ ਮੈਸੇਜ ਕਰ ਸਕਦੇ ਜੇ ਅਤੇ ਦਸਵੰਧ ਭੇਜ ਸਕਦੇ ਜੇ। ਤੁਸੀਂ ਮੇਰੇ ਨਾਲ ਚੱਲ ਕੇ ਵੀ ਸੇਵਾ ਨਿਭਾ ਸਕਦੇ ਜੇ, ਫਿਰ ਇਹ ਵੀਡੀਓ ਬਣਾਉਣ ਦੀ ਕੋਈ ਲੋੜ ਨਹੀਂ। ਅਸੀਂ ਧੀ ਦਾ ਮੂੰਹ ਇਸ ਕਰਕੇ ਢੱਕਦੇ ਹਾਂ ਕਿਉਂਕਿ ਜਿਹੜੀ ਧੀ ਦੀ ਇੱਜ਼ਤ ਆ, ਉਹ ਸਾਡੀ ਸਾਰਿਆਂ ਦੀ ਸਾਂਝੀ ਇੱਜ਼ਤ ਆ। ਅਸੀਂ ਕਿਸੇ ਦਾ ਮੂੰਹ ਵਿਖਾ ਕੇ ਕਿਸੇ ਦੀ ਬੇਇੱਜ਼ਤੀ ਨਹੀਂ ਕਰਾਉਣਾ ਚਾਹੁੰਦੇ। ਤੁਸੀਂ ਸਾਡੇ ਨਾਲ ਚੱਲਿਆ ਕਰੋ ਅਤੇ ਸੇਵਾ ਨਿਭਾਇਆ ਕਰੋ। ਅਸੀਂ ਇਸ ਪਰਿਵਾਰਾਂ ਦੀਆਂ ਖੁਸ਼ੀਆਂ ਲੈਣੀਆਂ ਵਾ ਅਤੇ ਇਹਨਾਂ ਖੁਸ਼ੀਆਂ ਦੇ ਨਾਲ ਹੀ ਪਤਾ ਨਹੀਂ ਸਾਡਾ ਕਿੰਨਾ ਕੁ ਭਲਾ ਹੋ ਜਾਣਾ ਵਾ। ਕਿਰਪਾ ਕਰਕੇ ਇਸੇ ਤਰ੍ਹਾਂ ਜਿਹੜੀ ਇਹ ਸੇਵਾ ਇਹ ਚੱਲਦੀ ਰਵੇ, ਇਹ ਯਤਨ ਕਰਿਓ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਲੋੜਵੰਦ ਪਰਿਵਾਰਾਂ ਤੱਕ ਹੋਰ ਪਹੁੰਚ ਜਾਵੇ ਤੇ ਉਹ ਸਾਡੇ ਨਾਲ ਸੰਪਰਕ ਕਰ ਸਕਣ ਅਤੇ ਦਾਨੀ ਸੱਜਣ ਸਾਡੇ ਨਾਲ ਸੰਪਰਕ ਕਰ ਸਕਣ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ।